ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਿਓ ਸਾਧ ਸੰਗਤ ਜੀ, ਇੱਕ ਜਿਹੜੇ ਘਰ 'ਚ ਬੱਚੇ ਹੋਣ ਜਾਂ ਕਿਸੇ ਸੰਤ ਮਹਾਂਪੁਰਸ਼ ਨੂੰ ਜਾਂ ਕਿਸੇ ਗੁਰੂ ਪੀਰ ਨੂੰ ਮਿਲਣਾ ਹੋਵੇ ਨਾ, ਕਦੇ ਉੱਥੇ ਖਾਲੀ ਹੱਥ ਨਹੀਂ ਜਾਣਾ ਚਾਹੀਦਾ। ਬੱਚੇ ਤੁਹਾਡੀ ਝਾਕ ਰੱਖਦੇ ਕਿ ਸਾਡੇ ਘਰੇ ਕੋਈ ਆਉਂਦਾ, ਕੁਝ ਲੈ ਕੇ ਆਉਣਗੇ। ਗੁਰੂ ਪੀਰ ਨੂੰ ਖਾਲੀ ਹੱਥ ਨਹੀਂ ਮਿਲੀਦਾ ਹੁੰਦਾ ਕਦੇ, ਉੱਥੇ ਭੇਟਾ ਰੱਖੀ ਦੀ ਹੁੰਦੀ ਆ, ਉਹ ਆਪਣੀ ਆਪਣੀ ਵਿੱਤ ਹੁੰਦੀ ਆ। ਤੁਹਾਡੇ ਕੋਲੇ ਜੋ ਵੀ ਹੈ ਤੁਸੀਂ ਰੱਖ ਸਕਦੇ ਹੋ। ਇਹ ਹਮੇਸ਼ਾ ਸੁਭਾਅ ਪਕਾਓ। ਆਪਣਾ ਸੁਭਾਅ ਆਮ ਪਤਾ ਬੰਦੇ ਦਾ ਕੀ ਹੈ ਕਿ ਬਸ ਤੂੰ ਮੈਨੂੰ ਹੀ ਦੇਈ ਜਾ, ਮੈਂ ਨਹੀਂ ਤੈਨੂੰ ਕੁਛ ਦੇਣਾ। ਨਹੀਂ ਸਾਧ ਸੰਗਤ ਜੀ, ਕਿਤੇ ਲੈ ਲਓ ਕੁਝ, ਕਿਤੇ ਦੇ ਦਿਓ ਕੁਝ, ਇਹ ਸੁਭਾਅ ਹੋਣਾ ਚਾਹੀਦਾ ਬੰਦੇ ਦਾ। ਗੁਰੂ ਕੀ ਨਹੀਂ ਦਿੰਦਾ? ਸਿੱਖ ਅੱਧੀ ਕੌਡੀ ਵੀ ਫੁੱਟੀ ਹੋਈ ਗੁਰੂ ਦੇ ਸਾਹਮਣੇ ਰੱਖਦਾ ਨਾ, ਜਦੋਂ 1 ਰੁਪਈਆ ਗੁਰੂ ਦੇ ਸਾਹਮਣੇ ਰੱਖਦਾ, 100 ਰੱਖਦਾ, ਜਿਹਦੀ ਜਿੰਨੀ ਕੁ ਵਿੱਤ ਹੈ ਆਪਦੇ ਵਿੱਤ ਨਾਲ। ਗੁਰੂ ਉਸ ਕਾਣੀ ਕੌਡੀ ਦੇ ਬਦਲੇ ਨਾ ਸਿੱਖ ਨੂੰ ਕੀ ਦਿੰਦਾ? ਤਾਂ ਇਹ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਾਰੇ ਨਿਧਾਨ ਕਹਿੰਦੇ ਖਜ਼ਾਨੇ ਖੋਲ ਦਿੰਦਾ ਗੁਰੂ ਉਹਨਾਂ ਵਾਸਤੇ। ਇਸ ਕਰਕੇ ਗੁਰੂ ਨੂੰ ਕਦੇ ਖਾਲੀ ਹੱਥ ਨਹੀਂ ਮਿਲਣਾ।